ਡਿਪਟੀ ਕਮਿਸ਼ਨਰ ਮਾਨਸਾ ਸ੍ਰੀਮਤੀ ਨਵਜੋਤ ਕੌਰ ਆਈਏਐਸ ਨੇ ਪਿਛਲੇ ਸਾਲਾਂ ਦੌਰਾਨ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾ ਕੇ ਇਸ ਦਾ ਇਨ ਸੀਟੂ ਤੇ ਐਕਸ ਸੀਟੂ ਤਕਨੀਕਾਂ ਨਾਲ ਪ੍ਰਬੰਧਨ ਕਰਨ ਵਾਲੇ ਜ਼ਿਲ੍ਹਾ ਮਾਨਸਾ ਦੇ ਇੱਕ ਸੌ ਪੰਜ ਕਿਸਾਨਾਂ ਨੂੰ ਪ੍ਰਸ਼ੰਸਾ ਪੱਤਰ ਅਤੇ ਟੀ-ਸ਼ਰਟਸ ਨਾਲ ਸਨਮਾਨਿਤ ਕੀਤਾ। ਇਨ੍ਹਾਂ ਕਿਸਾਨਾਂ ਦੀ ਪ੍ਰਸ਼ੰਸਾ ਕਰਦਿਆਂ ਡਿਪਟੀ ਕਮਿਸ਼ਨਰ ਸ੍ਰੀਮਤੀ ਨਵਜੋਤ ਕੌਰ ਨੇ ਕਿਹਾ ਕਿ ਇਹ ਕਿਸਾਨ ਵਾਤਾਵਰਣ ਦੇ ਰਾਖੇ ਕਹਿਲਾਏ ਹਨ ਅਤੇ ਉਹ ਉਮੀਦ ਕਰਦੇ ਹਨ ਕਿ ਕੌਮਾ ਬਿੰਦੀ ਇਹ ਕਿਸਾਨ ਹੋਰਨਾਂ ਕਿਸਾਨਾਂ ਲਈ ਵੀ ਚਾਨਣ ਮੁਨਾਰੇ ਬਣ ਕੇ ਉਹਨਾਂ ਨੂੰ ਪਰਾਲੀ ਨਾ ਸਾੜਨ ਬਾਰੇ ਪ੍ਰੇਰਿਤ ਕਰਨ।
ਮੈਡਮ, ਪਰਾਲੀ ਸੰਬੰਧੀ ਅੱਜ ਫੰਕਸ਼ਨ।
ਅੱਜ ਸਾਡੇ ਜ਼ਿਲ੍ਹਾ ਮਾਨਸਾ ਦੇ ਵਿੱਚ ਜਿੰਨੇ ਵੀ ਸਾਡੇ ਕਿਸਾਨ ਭਰਾ ਨੇ, ਇੰਨੇ ਸਾਲਾਂ ਤੋਂ ਇੱਥੇ ਜਿਹੜੀ ਖੇਤੀਬਾੜੀ ਕਰ ਰਹੇ ਨੇ, ਇਹਨਾਂ ਨੇ ਬਹੁਤ ਸਾਲਾਂ ਤੋਂ ਜਿਹੜਾ ਹੈਗਾ ਸਟਬਲ ਬਰਨਿੰਗ ਦੀ ਫੀਲਡ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਸਾਥ ਨਿਭਾਇਆ ਹੈਗਾ। ਪਰਾਲੀ ਦੀ ਜਿਹੜੀ ਹੈਗੀ ਹੈ ਉਹਨੂੰ ਸਾੜਨ ਦਾ ਕੰਮ ਜਿਹੜਾ ਨੇ ਨਹੀਂ ਕੀਤਾ, ਬਹੁਤ ਵਧੀਆ ਤਰੀਕੇ ਨਾਲ ਉਸ ਨੂੰ ਜੋ ਗਵਰਨਮੈਂਟ ਵੱਲੋਂ ਡਿਫਾਈਨਡ ਪ੍ਰੋਸੀਜਰਸ ਨੇ ਉਸ ਤਰੀਕੇ ਨਾਲ ਪ੍ਰਬਲ- ਪ੍ਰਾ- ਜਿਹੜਾ ਪਰਾਲੀ ਹੈ ਉਸ ਦਾ ਜਿਹੜਾ ਪ੍ਰਬੰਧ ਕਰਦੇ ਰਹੇ ਨੇ। ਅਸੀਂ ਅੱਜ ਉਹਨਾਂ ਨੂੰ ਰੈਕਗਨਾਈਜ਼ ਕੀਤਾ ਹੈ ਆਪਣੇ ਇੱਥੇ ਬੁਲਾ ਕੇ, ਤੇ ਮੈਡਮ ਨੇ ਅੱਜ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਹੈ ਜਿਸ ਦੇ ਵਿੱਚ ਅਸੀਂ ਸਾਰਿਆਂ ਨੂੰ ਐਪਰੀਸ਼ੀਏਟ ਕੀਤਾ ਹੈ ਵੀ ਅਸੀਂ ਇਸ ਸਾਲ ਵੀ ਜਿਹੜੀ ਹੈਗੀ ਪਰਾਲੀ ਦਾ ਪ੍ਰਬੰਧ ਬਹੁਤ ਅੱਛੇ ਤਰੀਕੇ ਨਾਲ ਕਰਾਂਗੇ, ਉਹਨੂੰ ਸਾੜਾਂਗੇ ਨਹੀਂ। ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਵੀ ਇਹ ਬਹੁਤ ਜ਼ਿਆਦਾ ਪੋਲੂਸ਼ਨ ਸਾਡੇ ਲਈ ਕ੍ਰੀਏਟ ਕਰਦੀ ਹੈ ਔਰ ਏਅਰ ਏਅਰ ਪੋਲੂਸ਼ਨ ਦੇ ਨਾਲ ਸਾਡੇ ਬੱਚਿਆਂ ਨੂੰ, ਸਾਡੀ ਫੈਮਲੀਜ਼ ਨੂੰ, ਸਾਡੇ ਸਾਰੇ ਜਿਹੜੇ ਵੀ ਜ਼ਿਲ੍ਹੇ ਦੇ ਨਾਗਰਿਕ ਹੈ, ਸਭ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਅਸੀਂ ਸਾਰਿਆਂ ਨੂੰ ਇਸ ਦੇ ਬਚਾਵ ਲਈ ਜਾਗਰੂਕ ਕਰ ਰਹੇ ਸੀਗੇ ਔਰ ਇਸ ਅੱਗੇ ਵੀ ਇਸ ਨੂੰ ਕਰਦੇ ਰਹਾਂਗੇ ਜਿੰਨੀ ਦੇਰ ਸਾਡਾ ਪੈਡੀ ਸੀਜ਼ਨ ਚੱਲੇਗਾ। ਇਸ ਦੇ ਦੌਰਾਨ ਅਸੀਂ ਸ਼ੁਰੂ ਦੇ ਵਿੱਚ ਹੀ ਜਿਨ੍ਹਾਂ ਕਿਸਾਨਾਂ ਨੇ ਸਾਡਾ ਅੱਜ ਤੱਕ ਬਹੁਤ ਵਧੀਆ ਸਾਥ ਦਿੱਤਾ ਹੈ, ਅਸੀਂ ਅੱਜ ਸਾਰਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਐਪਰੀਸ਼ੀਏਟ ਕੀਤਾ ਹੈ ਔਰ ਸਾਰੇ ਅੱਜ ਡਿਫਰੈਂਟ ਸਬ ਡਿਵੀਜ਼ਨਸ ਚੋਂ ਇੱਥੇ ਅੱਜ ਹਾਜ਼ਰ ਵੀ ਆਏ ਨੇ, ਸਭ ਨੇ ਇਸ ਪ੍ਰੋਗਰਾਮ ਨੂੰ ਅਟੈਂਡ ਵੀ ਕੀਤਾ ਹੈ। ਤੇ ਅੱਜ ਅਸੀਂ ਚਾਹਾਂਗੇ ਸਾਡੇ ਸਾਰੇ ਕਿਸਾਨ ਭਾਈਚਾਰਾ ਜਿਹੜਾ ਹੈਗਾ ਉਹ ਆਪਣੇ ਆਪਣੇ ਪਿੰਡਾਂ ਦੇ ਵਿੱਚ ਇਸ ਮੈਸੇਜ ਨੂੰ ਲੈ ਕੇ ਵੀ ਜਾਣ ਕਿ ਅਸੀਂ ਇਸ ਸਾਲ ਬਿਲਕੁਲ ਵੀ ਮਾਨਸਾ ਜ਼ਿਲ੍ਹੇ ਦੇ ਵਿੱਚ ਪਰਾਲੀ ਨਹੀਂ ਸਾੜਨੀ ਹੈ।
Thank you.